ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਇੱਕ ਬਿਲਕੁਲ ਘਰੇਲੂ ਪਸ਼ੂਆਂ ਦੇ ਵਿੱਚੋਂ ਤੁਹਾਨੂੰ ਇੱਕ ਘਰੇਲੂ ਮੱਝ ਦਿਖਾਵਾਂਗੇ। ਗੱਭਣ ਆ, ਤਿਆਰੀ ਦੇ ਵਿੱਚ ਆ, ਕੋਈ ਇੱਕ ਹਫਤਾ ਹਜੇ ਸਮਾਂ ਲੈ ਜੂਗੀ। ਅੱਜ ਵੀਡੀਓ ਦੋਸਤੋ ਆਪਾਂ 18 ਅਗਸਤ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 9 ਵਜੇ ਦਾ। ਮੱਝ ਗੱਭਣ ਦਿਖਾ ਦਿੰਦੇ ਹਾਂ ਦੋਸਤੋ, ਜਿਸ ਵੀਰ ਨੂੰ ਪਸੰਦ ਆਊਗੀ ਤਸੱਲੀ ਤੁਸੀਂ ਕਰਨੀ ਆ, ਠੀਕ ਹੈ ਜੀ, ਟਿੱਪ ਕੇ ਤਸੱਲੀ ਕਰ ਲਿਓ। ਸੋ ਪਿੰਡ ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਮਖੂ ਤੋਂ 3 ਕਿਲੋਮੀਟਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਦੋਸਤੋ ਜਿਹੜਾ ਪਿੰਡ ਆ ਮੌਜਗੜ੍ਹ ਪੈਂਦਾ। ਸੋ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਸੋ ਮੱਝ ਦੀ ਗੱਲ ਕਰ ਲਈਏ ਦੋਸਤੋ ਤਾਂ ਤੀਜਾ ਸੂਆ ਇਹ ਮੱਝ ਇਸ ਟਾਈਮ ਸੂਣੀ ਆ। ਪਹਿਲੇ ਦੋ ਸੂਏ ਬਿਲਕੁਲ ਘਰੇ ਜਿਹੜਾ ਦੁੱਧ ਨਾਰਮਲੀ ਚਵਾਈ ਕੀਤੀ ਆ ਤੇ 10 ਕੁ ਲੀਟਰ ਦੀ ਜਿਹੜੀ ਆ ਦੋਸਤੋ, 10 11 ਲੀਟਰ ਦੀ ਆ ਮਿਲਕਿੰਗ ਆ ਇਸ ਮੱਝ ਦੀ ਰਹੀ ਆ। ਸੋ ਇਸ ਵਾਰ ਵੀ ਤਕਰੀਬਨ ਤੁਸੀਂ 10 11 ਲੀਟਰ ਮੰਨ ਕੇ ਸੌਦਾ ਕਰ ਸਕਦੇ ਹੋ। ਬਾਕੀ ਮਾਰਕਿੰਗ ਜਾਇਜ਼ ਆ, ਚਾਰੇ ਪੈਰ ਧੋਤੇ ਆ, ਅੱਖਾਂ ਬਿੱਲੀਆਂ ਨੇ, ਮਣਕੀ ਬਿੱਲੀ ਅੱਖ ਆ, ਮੱਥਾ ਬੱਲਾ। ਬਾਕੀ ਮਾਰਕਿੰਗ ਜਿਹੜੀ ਹੈ ਦੋਸਤੋ ਜਿੰਨੀ ਵੀ ਆ ਨੀਲੀ ਦੇ ਵਿੱਚ ਪੂਰੀ ਮਾਰਕਿੰਗ ਆ, ਠੀਕ ਹੈ ਜੀ। ਸੋ ਥਣ ਹਵਾਨਾ ਵੀ ਕਾਫੀ ਸੋਹਣਾ, ਨੋਕ ਵਾਲਾ ਥਣ ਆ, ਸਪੇਸ ਥਣਾਂ ਦੀ ਬੇਸ਼ੱਕ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਲਓ। ਤੇ ਬਣੀ ਥਣੀ ਜਿਹੜੀ ਆ ਦੋਸਤੋ ਅੱਜ ਦੇ ਦਿਨ ਤੁਸੀਂ ਆ ਦੇਖ ਸਕਦੇ ਹੋ, ਬਾਕੀ ਪੰਜਾਂ ਚੌਂ ਦਿਨਾਂ ਦੇ ਵਿੱਚ ਹੋਰ ਲੇਵਾ ਬਣਾ ਲੂਗੀ। ਸੋ ਹਾਈਟ ਮੀਡੀਅਮ ਆ, ਪੂਰੀ ਨਿੱਗਰ ਤੇ ਬਿਲਕੁਲ ਪਲੀ, ਠੀਕ ਹੈ ਜੀ, ਭਾਰੀ ਵਜਨ ਵੱਟੇ ਵਾਲੀ ਆ। ਤੇ ਹਾਈਟ ਮੀਡੀਅਮ ਤੁਸੀਂ ਨੋਟ ਕਰ ਲਿਓ ਜ਼ਰੂਰ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ। ਬਾਕੀ ਚਵਾਈ ਚੰਗੀ ਆ, ਤਿੱਪਣ ਇੱਕ ਨੰਬਰ ਆ। ਸੋ ਥਣ ਥੁਣ ਬਹੁਤ ਜ਼ਿਆਦਾ ਸੋਹਣਾ, ਮੁੱਠੀ ਥਣ ਆ ਤੇ ਬਿਲਕੁਲ ਨੋਕ ਵਾਲਾ ਲੰਬਾ ਥਣ ਆ। ਤੇ ਬਾਕੀ ਚਾਲ ਢਾਲ ਤੁਸੀਂ ਵੇਖ ਕੇ ਮੱਝ ਦੀ ਚੈੱਕ ਕਰ ਸਕਦੇ ਹੋ। ਆ ਲਓ ਜੀ, ਰੇਟ 75,000 ਆ ਦੋਸਤੋ। ਬਾਕੀ ਕੋਈ ਛੋਟ ਛੱਪਾ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ, ਜੋ ਕੋਈ ਖਰੀਦਦਾਰ ਵੀਰ, ਠੀਕ ਆ ਜੀ, ਖਰੀਦਣ ਦੇ ਸਿਲਸਿਲੇ ਜਾਊਗਾ, ਮਾਣ ਤਾਨ ਜਿੰਨਾ ਵੀ ਹੋਇਆ ਜ਼ਰੂਰ ਕੀਤਾ ਜਾਊਗਾ 75,000 ਦੇ ਵਿੱਚੋਂ। ਬਾਕੀ ਮੱਝ ਚੰਗੀ ਆ, ਠੀਕ ਆ ਜੀ, ਮੱਝ ਚੰਗੀ ਆ, ਤਿੱਪਣ ਚੰਗੀ ਆ, ਬਾਡੀ ਬਣਤਰ ਚੰਗੀ ਆ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।